ਬੈਂਸ ਸਾਹਿਬ। ਹਾਂਜੀ। 500 ਮੁੰਡਾ ਇਕੱਠਾ ਹੋ ਕੇ ਆਇਆ, ਸਾਡੇ ਕੋਲ ਪੂਰੀ ਵੀਡੀਓ ਹੈ। ਅਸੀਂ ਉਹਨਾਂ ਨੂੰ ਪੁੱਛਿਆ 500 ਮੁੰਡਿਆਂ ਨੂੰ ਵੀ ਇਕੱਲੇ ਇਕੱਲੇ ਨੂੰ ਵੀ ਤੁਹਾਨੂੰ ਕਿਹਨਾਂ ਨੇ ਬੁਲਾਇਆ? ਕਹਿੰਦੇ ਜੀ ਸਾਨੂੰ ਬਲਵਿੰਦਰ ਸਿੰਘ ਬੈਂਸ ਉਹਨਾਂ ਨੇ ਬੁਲਾਇਆ ਵਾ। ਤੇ ਉਹਨਾਂ ਨੂੰ ਪੁੱਛਿਆ ਵੀ ਇੱਥੇ ਕੀ ਕਰਨ ਆਏ ਹੋ? ਉਹ ਕਹਿੰਦੇ ਜੀ ਘੁੰਮਣ ਆਏ ਆ। ਵੀ ਆਪਾਂ ਜਦ ਇੱਥੇ ਰਾਜਨੀਤਿਕ ਮੁੱਦਾ ਚੱਲ ਰਿਹਾ ਸੀਗਾ, ਕਿਸਾਨਾਂ ਦੀ ਹਮਦਰਦੀ ਚੱਲ ਰਹੀ ਸੀਗੀ, ਇਹ 500 ਮੁੰਡਾ ਜਿਹੜਾ ਮੰਡੀਰ ਨੂੰ ਬੁਲਾਉਣ ਦਾ ਕੀ ਕਾਰਨ ਪੈ ਗਿਆ?
ਤੂੰ ਪਹਿਲਾਂ ਤਾਂ ਮੰਡੀਰ ਸ਼ਬਦ ਵਾਪਸ ਲੈ। ਇੱਕ ਮਿੰਟ, ਇੱਕ ਪਹਿਲਾਂ ਇਹ ਸਾਹਿਬ, ਇੱਕ ਮਿੰਟ।
ਮਿੰਟ ਜੀ, ਇੱਕ ਮਿੰਟ ਜੀ।
ਪਹਿਲਾਂ ਗੱਲ ਸੁਣ ਮੇਰੀ, ਪਹਿਲਾਂ ਤਾਂ ਮੰਡੀਰ ਸ਼ਬਦ ਵਾਪਸ ਲੈ।
ਮੰਡੀਰ ਨਹੀਂ, ਨਹੀਂ, ਮੰਡੀਰ
ਕਿਹਨੇ ਪੱਤਰਕਾਰ ਬਣਾਇਆ ਤੈਨੂੰ? ਪੰਜਾਬ ਦੇ ਯੂਥ ਨੂੰ, ਪਹਿਲਾਂ ਸੁਣ ਮੇਰੀ ਗੱਲ। ਪੰਜਾਬ, ਇੱਕ ਮਿੰਟ ਭੈਣ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭੈਣੇ, ਰੁਕਿਓ ਜਰਾ।
ਹਾਂਜੀ, ਹਾਂਜੀ।
ਤੂੰ ਪੰਜਾਬ ਦੇ ਯੂਥ ਨੂੰ ਮੰਡੀਰ ਦੱਸੇ, ਹੋ ਸਕਦਾ ਛੋਟੇ ਵੀਰ ਕਿਸੇ, ਮੇਰੀ ਗੱਲ ਸੁਣ, ਹੁਣ ਗੱਲ ਸੁਣ ਮੇਰੀ।
ਜਿਹੜਾ ਹੁੱਲੜ
ਹੋ ਸਕਦਾ ਕਿਸੇ ਨੌਜਵਾਨ ਨੂੰ ਲੈਂਡ ਪੂਲਿੰਗ ਪਾਲਿਸੀ ਬਾਰੇ ਨਾ ਗਿਆਨ ਹੋਵੇ, ਮੈਂ ਐਗਰੀਡ। ਪਰ ਤੁਸੀਂ ਉਹਦੇ ਲਈ ਮੰਡੀਰ ਸ਼ਬਦ ਵਰਤੋ, ਤੁਸੀਂ ਤਾਂ ਇੱਕ ਪੱਤਰਕਾਰ ਹੋ।
15-15 ਸਾਲ ਦੇ ਮੁੰਡਿਆਂ ਨੂੰ ਆਪਾਂ ਲੈਂਡ ਪੂਲਿੰਗ ਕੀ ਕਰਨੀ?
ਫਿਰ ਤਾਂ ਕੀ ਹੋ ਗਿਆ? ਤਾਂ ਕੀ ਹੋ ਗਿਆ ਫਿਰ?
ਹਾਂਜੀ।
ਕੋਈ ਤੇਰੇ ਕੋਲੋਂ ਪਰਮਿਟ ਲੈਣਾ ਸੀ?
ਹਾਂਜੀ।
ਤੇਰੇ ਕੋਲੋਂ ਉਮਰ ਦਾ ਪਰਮਿਟ ਲੈਣਾ?
ਅੱਛਾ ਜੀ।
ਜਾਂ ਤਾਂ ਕਹਿ ਵੀ ਤੂੰ ਪਰਮਿਟ ਦੇਣਾ ਵੀ 15 ਸਾਲ ਦਾ ਕਿਉਂ ਆ ਗਿਆ।
ਨਹੀਂ, ਜੇ ਮੈਂ ਕੰਮ ਸਵਾਲ ਕਰ ਲਿਆ, ਜੇ ਮੈਂ ਸਵਾਲ ਕਰ ਲਿਆ ਤੇ ਤੁਸੀਂ ਮੇਰੇ ਕੋਲ ਪਰਮਿਟ ਮੰਗੋਗੇ?
ਗਲਤ। ਸ਼ਾਲੀਨਤਾ ਨਾਲ ਛੋਟੇ ਵੀਰ ਸਵਾਲ ਕਰੋ, ਤੁਹਾਡਾ ਰਾਈਟ ਹੈਗਾ।
ਨਹੀਂ,
ਅਸੀਂ ਓਨੀ ਸ਼ਾਲੀਨਤਾ ਨਾਲ ਜਵਾਬ ਦੇਵਾਂਗੇ।
ਤੁਸੀਂ ਤੂੰ ਤੂੰ ਕਰਕੇ
ਨਹੀਂ, ਫਿਰ ਗੱਲ, ਛੋਟੇ ਵੀਰ, ਗੱਲ ਗਲਤ ਨਾ ਕਰ।
ਨਹੀਂ, ਨਹੀਂ, ਨਹੀਂ।
ਸਹੀ ਗੱਲ ਕਰ।
ਸਾਡਾ ਕੰਮ ਹੈ ਫਿਰ ਸਵਾਲ ਕਰਨਾ।
ਮੰਡੀਰ ਕਿਉਂ ਕਵੇਂ?
ਨਹੀਂ, ਜਿਹੜਾ ਹੁੱਲੜਪੁਣਾ ਤੁਸੀਂ ਕੀ ਤੁਸੀਂ ਕੀ ਕਹੋਗੇ ਜਿਹੜਾ ਇੱਥੇ ਹੁਣੇ ਇਹਨਾਂ ਨੇ ਚੋਰ ਫੜੇ ਨੇ ਵੀ ਉਹ ਕਹਿੰਦਾ ਮੈਂ ਕਾਂਗਰਸ ਪਾਰਟੀ ਦੇ ਨਾਲ ਆਇਆ ਵਾਂ, ਜਿਨ੍ਹਾਂ ਨੇ ਇਹਨਾਂ ਦਾ ਮੋਬਾਈਲ ਚੋਰੀ ਕੀਤਾ ਵਾ।
ਮੰਡੀਰ ਕਿਉਂ ਕਵੇਂ? ਗਲਤ, ਗਲਤ। ਯੂਥ ਕਹਿ ਲਓ, ਯੂਥ ਕਹਿ ਲਓ, ਯੂਥ ਕਹਿ ਲਓ। ਹਾਂ।
ਹੁਣ ਤੁਸੀਂ ਦੱਸੋ ਕੀ ਕਹਿਣਾ ਚਾਹੋਗੇ?
ਇੱਕ ਮਿੰਟ, ਉਹ ਸੁਣ ਲੈਣ।
ਕਿਹਾ ਅਸੀਂ ਚੋਰ ਫੜੇ। ਇਹਨਾਂ ਨੇ ਕਿਹਾ ਵੀ ਇਹ ਤੁਸੀਂ ਇਹਨਾਂ ਨੂੰ ਚੋਰ ਕਹਿ ਰਹੇ ਹੋ। ਕਹਿੰਦੇ ਤੇ ਬੈਂਸ ਉਹਨਾਂ ਨੇ ਬੁਲਾਏ ਨੇ ਚੋਰ। ਮੈਂ ਕੀ ਕਹਿਣਾ ਚਾਹੁੰਦਾ ਤੂੰ?
ਮੇਰੇ ਕੋਲ ਬਾਈਟਾਂ ਨੇ ਜੀ, ਮੇਰੇ ਕੋਲ ਸਬੂਤ ਹੈ, ਮੇਰੇ ਕੋਲ ਸਬੂਤ ਹੈ, ਮੈਂ ਚਲਾਊਂਗਾ ਨਾਲ।
ਮੈਂ ਕਹਿਣ ਗੱਲ ਕਹੀ ਆ।
ਮੈਂ ਚਲਾਊਂਗਾ ਨਾਲ। ਚਲਾਊਂਗਾ ਨਾਲ।
ਜਿਹੜਾ ਟੋਪਿਕ ਹੈਗਾ ਉਹ ਕਰਨ ਦੋ ਹੀ ਤੁਹਾਨੂੰ।
ਕੋਈ ਗੱਲ ਨਹੀਂ।
ਛੋਟੇ ਵੀਰ।
ਇਹਨਾਂ ਨੂੰ ਚੁੱਪ ਕਰਾਓ,
ਬਾਅਦ ਚੋਂ ਗੱਲ ਕਰ ਲਿਓ ਤੁਸੀਂ ਜਿਹੜੇ ਟੋਪਿਕ
ਕਾਂਗਰਸੀ ਆ, ਕਾਂਗਰਸੀ ਪੱਕੇ।
ਓਏ, ਇੱਕ ਮਿੰਟ, ਜਿਹੜੇ ਟੋਪਿਕ ਤੇ ਮਰਜ਼ੀ ਗੱਲ ਕਰ ਲੈਣ ਦਿਓ।
ਕਿਸਾਨ ਦਾ ਕਹਿਣਾ ਕਿ ਜੇਕਰ ਸਾਡੇ ਕੋਲ 5 ਏਕੜ ਜ਼ਮੀਨ ਹੈ ਤੇ 4 ਏਕੜ ਜ਼ਮੀਨ ਲੈ ਲਈ ਤੇ ਇਹ 1 ਏਕੜ 'ਚ ਥੋੜ੍ਹਾ ਫਸਲ ਕਰਾਂਗੇ। ਤੇ ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਕਿ ਵਿਰੋਧੀ ਪਾਰਟੀਆਂ ਨਿਸ਼ਾਨੇ ਕੱਸ ਰਹੀਆਂ ਨੇ? ਸ਼੍ਰੋਮਣੀ ਅਕਾਲੀ ਦਲ ਨੇ ਵੀ ਧਰਨਾ ਪ੍ਰਦਰਸ਼ਨ ਕੀਤਾ ਤੇ ਇਸ ਦੇ ਉੱਤੇ ਕਿਸਾਨ, ਵਿਰੋਧੀ ਪਾਰਟੀ ਇਹ ਵੀ ਕਹਿ ਰਹੀ ਕਿ ਜਦੋਂ ਸ਼ੰਭੂ ਬਾਰਡਰ ਖਿਦਾਰੇ ਗਏ ਸੀ ਕਿਸਾਨ ਤੇ ਉਦੋਂ ਕਾਂਗਰਸ ਕਿੱਥੇ ਸੀ?
ਨਹੀਂ, ਅਸੀਂ ਹਮੇਸ਼ਾ ਕਾਂਗਰਸ ਕਿਸਾਨ ਦੇ ਨਾਲ ਰਹੀ ਹੈ, ਆਲਵੇਜ਼, ਤੁਸੀਂ ਚੈੱਕ ਕਰ ਸਕਦੇ ਹੋ। ਗੱਲ ਰਹਿ ਗਈ ਵੀ ਜੇ ਕਿਸੇ ਕੋਲੇ 5 ਏਕੜ ਜ਼ਮੀਨ ਹੈਗੀ ਆ ਤੇ ਉਹਦੀ 4 ਅਕਵਾਇਰ ਹੋ ਗਈ ਤੇ 1 ਏਕੜ ਦੇ ਵਿੱਚ ਉਹ ਕੀ ਕਰੂਗਾ? ਨਥਿੰਗ। ਰੌਲਾ ਤਾਂ ਦੋਸਤ ਇਹੀ ਆ, ਰੌਲਾ ਹੋਰ ਕੁਝ ਨਹੀਂਗਾ, ਪੰਜਾਬ ਦੀ ਹੋਂਦ ਬਚਾਉਣ ਦੀ ਲੜਾਈ ਆ। ਜ਼ਮੀਨ ਸਾਡੀ ਮਾਂ ਆ, ਇੱਕ ਉਹ ਮਾਂ ਜਿਹਨੇ 9 ਮਹੀਨੇ ਗਰਭ ਦੇ ਵਿੱਚ ਰੱਖ ਕੇ ਜਨਮ ਦਿੱਤਾ, ਇੱਕ ਉਹ ਮਾਂ ਜਿਹੜੀ ਆਪਣੇ ਗਰਭ ਦੇ ਵਿੱਚੋਂ ਅਨਾਜ ਪੈਦਾ ਕਰਦੀ ਆ ਸਾਡੀ ਜੀਵਨ ਕਿਰਿਆ ਚਲਾਉਣ ਵਾਸਤੇ।
ਤੇ ਅਸੀਂ ਆਪਣੀ ਜੀਵਨ ਕਿਰਿਆ ਨੂੰ ਚਾਲੂ ਰੱਖਣ ਵਾਸਤੇ ਧਰਤ ਮਾਂ ਦੇ ਨਾਲ ਗਦਾਰੀ ਨਹੀਂ ਹੋਣ ਦੇਵਾਂਗੇ।
ਬੈਂਸ ਸਾਹਿਬ, ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੀ ਪੰਜਾਬ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਜ਼ਬਰਦਸਤੀ ਨਹੀਂ ਹੈਗੀ ਕਿਸਾਨ ਨੂੰ, ਇਹ ਉਹਦੀ ਮਰਜ਼ੀ ਹੈ, ਦੇਣੀ ਹੈ ਦਵੇ, ਨਹੀਂ ਦੇਣੀ ਉਹਦੀ ਮਰਜ਼ੀ ਹੈ।
ਸੁਣੋ, ਹੁਣ ਮੈਂ ਇਹਦਾ ਜਵਾਬ ਦਿੰਨਾ। ਤੁਹਾਡੀ ਜ਼ਮੀਨ ਹੈਗੀ ਆ, ਤੁਹਾਡੀ ਨਹੀਂ ਮਰਜ਼ੀ, ਤੁਹਾਡੇ 20 ਏਕੜ ਆ, ਤੁਸੀਂ ਸਰਕਾਰ ਨੂੰ ਨਹੀਂ ਦਿੰਦੇ, ਤੁਹਾਡੇ ਤੇ ਪਾਬੰਦੀ, ਤੁਸੀਂ ਆਪਣੇ 20 ਕਿੱਲਿਆਂ ਦਾ ਸੀਐਲਯੂ ਨਹੀਂ ਕਰਾ ਸਕਦੇ। ਇਹ ਕਿਹੜਾ ਨਾਦਰਸ਼ਾਹੀ ਫਰਮਾਨ ਹੋਇਆ? ਸਾਡੀ ਲੜਾਈ ਮੁੱਦਿਆਂ ਦੀ ਆ। ਤੁਸੀਂ ਆਪਣੇ 20 ਏਕੜ ਦੇ ਵਿੱਚ ਸੀਐਲਯੂ ਕਰਾ ਕੇ ਕੁਝ ਕਰੋ। ਸਰਕਾਰ ਮਾਮਾ ਲੱਗਦੀ ਹੈ? ਸਰਕਾਰ ਕੀ ਲੱਗੀ?
ਬੈਂਸ ਸਾਹਿਬ, ਇੱਕ ਮੇਰਾ
ਤੁਹਾਡੀ ਜ਼ਮੀਨ ਨੂੰ ਸੀਐਲਯੂ ਰੋਕਣ ਤੋਂ ਸਰਕਾਰ ਕੋਲੇ ਕਿਹੜੀ ਤਾਕਤ ਹੈ? ਅਸੀਂ ਉਸ ਦੇ ਖਿਲਾਫ ਲੜਾਈ ਲੜ ਰਹੇ ਹਾਂ।
ਬੈਂਸ ਸਾਹਿਬ, ਇੱਕ ਮੇਰਾ ਆਖਰੀ ਸਵਾਲ ਹੈ। ਕਾਂਗਰਸ ਪਾਰਟੀ ਕਹਿ ਰਹੀ ਹੈ ਵੀ ਅਸੀਂ 2027 ਦੀ ਵੀ ਤਿਆਰੀ ਕਰ ਰਹੇ ਹਾਂ, ਅਸੀਂ ਇਕਜੁੱਟ ਹਾਂ। ਅੱਜ ਪੰਜਾਬ ਪ੍ਰਧਾਨ ਰਾਜਾ ਵੜਿੰਗ ਵੀ ਮੌਕੇ ਤੇ ਦਿਖੇ, ਪਰ ਭਾਰਤ ਭੂਸ਼ਣ ਆਸ਼ੂ ਜਾਂ ਕੜਵਲ ਉਹ ਨਹੀਂ ਦਿਖੇ। ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਪੁੱਛ ਲਓ ਜਾ ਕੇ, ਇਹ ਮੇਰਾ ਸਵਾਲ ਹੈ?
ਕੀ ਲੱਗ
ਯਾਰ, ਇਹ ਗਲਤ ਆ, ਕਿਸੇ ਨੂੰ ਕੋਈ ਕੰਮ ਹੋ ਸਕਦਾ। ਇਹ ਸਵਾਲ ਉਹਨਾਂ ਨੂੰ ਪੁੱਛੋ, ਉਹ ਦੱਸ ਸਕਦੇ ਆ।